ਕਰਦੇ ਹੁੰਦੇ ਸੀ। ਆ ਜਿਸ ਤਰ੍ਹਾਂ ਦੀ ਮੇਰੀ ਫੋਟੋ ਲੱਗੀ ਹੈ ਨਾ, ਇਸ ਤਰ੍ਹਾਂ ਦੀ ਫੋਟੋ ਲਾ ਲਈ ਮੈਂ ਦੋ ਹਜ਼ਾਰ ਚੌਦਾਂ ਚ, ਜਦੋਂ ਪਹਿਲੀ ਵਾਰ ਮੈਂ ਖੜਾ ਹੋਇਆ ਐਮਪੀ ਚ, ਤਾਂ ਸੁਖਦੇਵ ਸਿੰਘ ਢੀਂਡਸਾ ਤੇ ਬਜਿੰਦਰ ਸਿੰਗਲਾ ਮਜ਼ਾਕ ਕਰਦੇ ਸੀਗੇ, ਕਹਿੰਦੇ Bhagwant Mann ਦੀ ਫੋਟੋ ਦੇਖੀ ਹੈ ਪੋਸਟਰ ਤੇ ਹੱਥ ਬੰਨੀ ਵਾਲੀ, ਕਹਿੰਦੇ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ, ਸਾਨੂੰ ਦੇਖ ਕੇ ਫੋਟੋ ਬੜਾ ਹਾਸਾ ਆਇਆ। ਫਿਰ ਮੈਂ ਕੀ ਕਿਹਾ ਸੀ? ਮੈਂ ਕਿਹਾ ਬੱਤੀ ਦੰਦ ਨੇ ਮੇਰੇ ਭਰਾਓ, ਹੱਸ ਲਓ ਜਿੰਨਾ ਹੱਸਣਾ ਹੁਣ ਮੇਰੀ ਫੋਟੋ ਦੇਖ ਕੇ, ਰਿਜ਼ਲਟ ਵਾਲੇ ਦਿਨ ਸਾਰਾ ਟੱਬਰ ਰੋਵੋਗੇ ਤੁਸੀਂ। ਤੇ ਅੱਜ ਤੱਕ ਬਾਈ ਜੀ ਬੱਠਲ ਭਰਤੇ ਹੰਝੂਆਂ ਦੇ, ਅੱਜ ਤੱਕ ਹੰਝੂ ਨਹੀਂ ਟਲੇ, ਖਾਨਦਾਨ ਹੀ ਖਤਮ ਹੋ ਗਏ। ਪਹਿਲੀ ਵਾਰੀ ਬਾਪੂ, ਦੂਜੀ ਵਾਰੀ ਮੁੰਡਾ, ਚਲੋ ਜੀ ਸਾਰਾ ਟੱਬਰ ਸਤਿ ਸ੍ਰੀ ਅਕਾਲ। ਇਧਰੋਂ ਬਾਦਲਾਂ ਦਾ, ਬਾਦਲਾਂ ਦਾ ਸਾਰਾ ਟੱਬਰ ਸਤਿ ਸ੍ਰੀ ਅਕਾਲ। ਆਈ ਕੈਰੋਂ ਤੋਂ ਵੀ, ਮਜੀਠੇ ਤੋਂ ਵੀ, ਇਧਰੋਂ ਦੂਜੇ ਪਾਸੇ ਲੰਬੀ ਆਪਣਾ ਜਲਾਲਾਬਾਦ ਤੋਂ ਵੀ, ਸਾਰੇ ਸਤਿ ਸ੍ਰੀ ਅਕਾਲ ਜੀ। ਕੈਪਟਨ ਕਾ ਸਾਰਾ ਟੱਬਰ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਕਿਹੜਾ ਰਹਿ ਗਿਆ? ਜਿਨ੍ਹਾਂ ਜਿਨ੍ਹਾਂ ਦੇ ਟੱਬਰ ਸੀ ਸਾਰੇ ਸਤਿ ਸ੍ਰੀ ਅਕਾਲ ਜੀ। ਲੋਕ ਕਹਿੰਦੇ ਧੰਨਵਾਦ ਜੀ, ਬਹੁਤ ਮਿਹਰਬਾਨੀ, ਘਰੇ ਬੈਠੋ। ਇਹ ਪਬਲਿਕ ਹੈ, ਇਹ ਲੋਕਾਂ ਦਾ ਮੂਡ ਨਹੀਂ ਜਾਣਦੇ। ਇਹ ਜਦੋਂ ਇਕੱਠੇ ਹੋ ਜਾਂਦੇ ਆ ਫਿਰ ਪਤਾ ਨਹੀਂ ਕਦੋਂ ਲੋਕ ਮੂਡ ਬਣਾਉਂਦੇ ਆ ਤੇ ਫਿਰ ਇੱਕ ਥਾਂ ਹੀ ਹੋ ਜਾਂਦੇ, ਫਿਰ ਆ ਜਾਓ ਫਿਰ ਸਾਡੇ ਨਾਲ। ਸੋ ਇਸ ਕਰਕੇ ਲੋਕਾਂ ਨੂੰ ਇਹ ਟਿੱਚ ਸਮਝਦੇ ਸੀ, ਟਿੱਚ। ਸੋ ਇਸ ਕਰਕੇ ਇਹ ਫਰਕ ਹੈ। ਅਸੀਂ ਤਾਂ ਆਮ ਬੰਦੇ ਆ ਤੁਹਾਡੇ ਘਰਾਂ ਦਾ। ਹੁਣ।